ਸਾਨੂੰ ਸਭ ਤੋਂ ਪਹਿਲਾਂ ਇਸ ਗੱਲ ਬਾਰੇ ਪੂਰਨ ਤੌਰ ਤੇ ਸਮਝਣਾ ਪਏਗਾ ਕਿ ਜਸਵੰਤ ਸਿੰਘ ਖਾਲੜਾ ਇੱਕ ਵਿਅਕਤੀ ਹੈ ਜਿਹੜਾ ਕੋਈ ਕਿਸੇ ਧਰਮ ਦੇ ਖਿਲਾਫ ਨਾਅਰਾ ਨਹੀਂ ਲਾਉਂਦਾ, ਦੇਸ਼ ਦੇ ਅੱਤਵਾਦ ਦੀ ਗੱਲ ਨਹੀਂ ਕਰਦਾ, ਦੇਸ਼ ਦੇ ਵੱਖਵਾਦ ਦੀ ਗੱਲ ਨਹੀਂ ਕਰਦਾ, ਕੋਈ ਖਾਲਿਸਤਾਨੀ ਝੰਡਾ ਨਹੀਂ ਚੁੱਕਦਾ, ਕੋਈ ਕਿਸੇ ਕਹਿੰਦੇ ਹੁੰਦੇ ਆ ਪਾਰਟੀ ਦੇ ਖਿਲਾਫ ਨਹੀਂ ਹੈਗਾ।
ਹੂੰ
ਉਸ ਵਿਅਕਤੀ ਨੇ ਇੱਕ ਬਹੁਤ ਵੱਡੀ ਗੱਲ ਕੀਤੀ ਜਦੋਂ ਉਹਨੂੰ ਇਸ ਗੱਲਾਂ ਦੀ ਸੋਝੀ ਪਈ, ਕਿਉਂਕਿ ਇੱਕ ਇਮਾਨਦਾਰ ਵਿਅਕਤੀ ਸੀ ਜਿਹੜਾ ਕਿ ਇੱਕ ਇਹ ਇੱਕ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ, ਉਹਦੀ ਘਰ ਵਾਲੀ ਵੀ ਇੱਕ ਟੀਚਰ ਸੀ, ਦੋਨੇ ਜਾਣੇ ਭਾਵੇਂ ਉਹ ਪਹਿਲਾਂ ਇੱਕ ਨਕਸਲਾਈਟ ਮੂਵਮੈਂਟ ਦੇ ਵਿੱਚ ਸੀਗਾ, ਇੱਕ ਜਥੇਬੰਦਕ ਵਿਚਾਰਧਾਰਾ ਨਾਲ ਸੰਬੰਧਿਤ ਸੀ, ਤੇ ਉਹਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਫਿਰ ਉਹਨੇ ਆਪਣੇ ਨਾਲ ਕੁਝ ਬੰਦੇ ਜੋੜੇ ਹਿਊਮਨ ਰਾਈਟਸ ਨਾਲ ਸੰਬੰਧਿਤ, ਜਿਵੇਂ ਜਸਟਿਸ ਬੈਂਸ ਹੋ ਗਏ, ਇੱਕ ਰਾਮ ਕੁਮਾਰ ਹੋ ਗਏ।
ਜੀ
ਇਹਨਾਂ ਨੇ ਸਾਰਿਆਂ ਨੇ ਇਸ ਗੱਲ ਦਾ ਚੁੱਕਣ ਚੁੱਕਿਆ ਕਿ ਇੱਥੇ ਜਿਹੜੇ ਸ਼ਮਸ਼ਾਨ ਘਾਟ ਨੇ, ਖਾਸ ਤੌਰ ਤੇ ਮਾਝੇ ਦੇ ਏਰੀਏ ਦੇ, ਤਰਨਤਾਰਨ ਸਾਹਿਬ ਹੋਏ, ਅੰਮ੍ਰਿਤਸਰ ਹੋ ਗਏ, ਹੋਰ ਇਹਦੇ ਨੇੜੇ ਦੇ, ਉੱਥੇ ਲਾਸ਼ਾਂ ਲਿਆਂਦੀਆਂ ਜਾਂਦੀਆਂ ਤੇ ਉਹਨਾਂ ਨੂੰ ਅਣਪਛਾਤੇ ਕਰਕੇ ਲਿਆਂਦਾ ਜਾਂਦਾ ਤੇ ਉਹਨਾਂ ਨੂੰ ਸਾੜ ਦਿੱਤਾ ਜਾਂਦਾ।
ਜੀ ਜੀ ਦਰਸ਼ਕਾਂ ਨੂੰ ਦੱਸ ਦਈਏ, ਅਸੀਂ ਕਾਲੇ ਦੌਰ ਦੀ ਗੱਲ ਕਰ ਰਹੇ ਹਾਂ, ਜਦੋਂ ਕਿ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਸੀ ਤੇ ਨੌਜਵਾਨ ਲੋਕਾਂ ਦੇ ਪੁੱਤ ਚੱਕ ਚੱਕ ਕੇ ਪੁਲਿਸ ਵਾਲਿਆਂ ਵੱਲੋਂ ਮਾਰ ਦਿੱਤੇ ਜਾਂਦੇ ਸੀ ਤੇ ਤਰੱਕੀਆਂ ਲਈਆਂ ਜਾਂਦੀਆਂ ਸੀ, ਤੇ ਕਈ ਸਰੀਕੇਬਾਜ਼ੀ 'ਚ ਵੀ ਇਹੋ ਜਿਹਾ ਕੁਝ ਜਿਹੜਾ ਹੈਗਾ ਕਤਲੇਆਮ ਹੋਇਆ ਤੇ ਅਣਪਛਾਤੀਆਂ ਲਾਸ਼ਾਂ ਉਸ ਸਮੇਂ ਕਹਿ ਕੇ ਸਾੜੀਆਂ ਜਾਂਦੀਆਂ ਸੀ, ਜਿਹਦਾ ਕਿ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਰਿਕਾਰਡ ਕਢਾਇਆ।
ਹੂੰ ਸਾੜੀਆਂ ਗਈਆਂ। ਹੂੰ
ਤੇ ਉਹਦੇ ਬਾਰੇ ਜਿਹੜੀ ਹੈਗਾ ਆਪਾਂ ਕੰਟੀਨਿਊ ਗੱਲ ਕਰਦੇ ਹਾਂ।
ਮੈਂ ਮੈਂ ਦੂਜੀ ਤੁਹਾਨੂੰ ਇਹ ਦੱਸਾਂ ਗੱਲ ਕਿ ਇਹ ਜਿਹੜੀ ਫਿਲਮ ਹੈ, ਇਹਨੂੰ ਇਸ ਫਿਲਮ ਦੇ ਵਿੱਚ ਜਿੰਨੇ ਤੱਥ ਨੇ ਉਹ ਸਾਰੇ ਤੱਥ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ, ਜ਼ਿਲ੍ਹਾ ਕੋਰਟਾਂ ਦੇ, ਸ਼ਮਸ਼ਾਨ ਘਾਟਾਂ ਦੇ ਤੇ ਹਸਪਤਾਲਾਂ ਦੇ ਜਿੱਥੇ ਪੋਸਟਮਾਰਟਮ ਕੀਤੇ ਗਏ ਆ, ਉਹ ਸਾਰਾ ਜਦੋਂ ਇੱਕ ਮਤਲਬ ਕੰਪੈਕਟ ਕੀਤਾ ਰਿਕਾਰਡ, ਉਸ ਤੋਂ ਬਾਅਦ ਇਹ ਜਿਹੜੀ ਗੱਲ ਸਾਹਮਣੇ ਆਈ।
ਜੀ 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 ਜੀ
ਤੇ ਇਹ ਗੱਲ ਜਿਹੜੀ ਆ ਸਮੇਂ ਦੀ ਸੱਤਾ ਤੇ ਬੈਠੇ ਲੋਕ ਜਿਹੜੇ ਆ, ਖਾਸ ਤੌਰ ਤੇ ਪ੍ਰਸ਼ਾਸਨ ਜਿਹੜਾ, ਖਾਸ ਤੌਰ ਤੇ ਪੁਲਿਸ ਜਿਹੜੀ ਆ, ਜਿਹੜੀ ਜਿਹਨੂੰ ਉਸ ਟਾਈਮ ਬੇਲਗਾਮ ਕੀਤਾ ਗਿਆ ਸੀ, ਉਹਨਾਂ ਨੂੰ ਇਹ ਗੱਲ ਪਚੀ ਨਹੀਂ ਤੇ ਉਹਨਾਂ ਨੇ ਇਸ ਗੱਲ ਦਾ ਸਖਤ ਨੋਟਿਸ ਲਿਆ ਤੇ ਲਾਸ਼ਾਂ ਲੱਭਦਾ ਲੱਭਦਾ ਜਸਵੰਤ ਸਿੰਘ ਖਾਲੜਾ ਆਪ ਇੱਕ ਲਾਸ਼ ਬਣ ਗਿਆ।
ਹੂੰ ਜੀ ਖੁਦ ਲਾਸ਼ ਬਣ ਗਿਆ, ਜਿਹਨੂੰ ਕਿ ਨਹੀਂ ਬਾਕੀ ਲਾਸ਼ਾਂ ਦਾ ਤਾਂ ਚਲੋ ਉਹ ਸਾੜ ਦਿੱਤੀਆਂ ਗਈਆਂ, ਇਹਦੀ ਲਾਸ਼ ਦਾ ਤਾਂ ਪਤਾ ਹੀ ਨਹੀਂ ਲੱਗਿਆ ਅਜੇ ਤੱਕ ਭਾਈ ਜਸਵੰਤ ਸਿੰਘ ਖਾਲੜਾ ਦਾ ਜਿਹੜਾ ਹੈਗਾ, ਕਿਉਂਕਿ ਉਹ ਘਰੋਂ ਚੱਕਿਆ ਸੀ, ਘਰੋਂ ਦਿਨ ਦਿਹਾੜੇ ਪੁਲਿਸ ਨੇ ਚੁੱਕਿਆ ਤੇ ਖੁਦ ਕਹਿੰਦੇ ਅਜੀਤ ਸਿੰਘ ਐਸਐਸਪੀ ਨੇ ਉਸ ਸਮੇਂ ਅਖੰਡ ਪਾਠ ਕਰਾ ਰਖਾ ਲਿਆ ਸੀ ਘਰੇ ਵੀ ਮੇਰੇ ਤੇ ਜਿਹੜਾ ਹੈਗਾ ਸ਼ੱਕ ਨਾ ਪਵੇ।
ਹੂੰ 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 ਹੂੰ
ਤੇ ਪਰ ਜਦੋਂ ਕਿ ਉਹਨੂੰ ਕਹਿੰਦੇ ਆ ਵੀ ਸ਼ਾਇਦ ਜਿਹਨ ਫਿਲਮ ਦੇ ਆਪਾਂ ਗੱਲ ਕਰਦੇ ਆ, ਤੁਸੀਂ ਫਿਲਮ ਦੇਖੀ ਆ, ਫਿਲਮ ਦੇ ਵਿੱਚ ਉਹਨੂੰ ਕਿਸ ਤਰ੍ਹਾਂ ਦਾ ਜਿਹੜਾ ਕਿਰਦਾਰ ਦਿਖਾਇਆ ਗਿਆ, ਉਹਦੇ ਵਿੱਚ ਕਿਵੇਂ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ, ਜਾਂ ਇਸ ਤਰ੍ਹਾਂ ਦਾ ਕੋਈ ਜ਼ਿਕਰ ਆਉਂਦਾ?
ਹੂੰ ਦੇਖੋ, ਜਿਹੜੀ ਤੁਸੀਂ ਪਹਿਲਾਂ ਸਟਾਰਟ ਗੱਲ ਕੀਤੀ ਸੀ ਕਿ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ ਸੀ, ਸ਼੍ਰੋਮਣੀ ਕਮੇਟੀ ਨੇ ਆਪਣਾ ਬਣਦਾ ਫਰਜ਼ ਅਦਾ ਕੀਤਾ, ਜਿਹੜੀ ਜਿਹੜੀ ਐਮਰਜੈਂਸੀ ਸੀ ਉਹਦੇ ਖਿਲਾਫ ਅਸੀਂ ਗੱਲ ਕੀਤੀ ਤੇ ਚਲੋ ਉਹ ਦੇਸ਼ ਦੇ ਲੋਕਾਂ ਨੇ ਵੀ ਉਸ ਗੱਲ ਤੇ ਜਿਵੇਂ ਕਹਿੰਦੇ ਆ ਫੁੱਲ ਹੀ ਚੜਾਇਆ ਤੇ ਉਹਨੂੰ ਕੋਈ ਚੰਗਾ ਉਹ ਨਹੀਂ ਹੋਇਆ, ਕਿਉਂਕਿ ਮਨਸ਼ਾ ਸ਼ਾਇਦ ਉਹਦੀ ਚੰਗੀ ਨਹੀਂ ਸੀ।
ਜੀ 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 ਹੂੰ ਚੰਗੀ ਨਹੀਂ ਸੀ।